ਪਿੰਡ ਗੜੀ ਅਜੀਤ ਸਿੰਘ ਦੂਜਾ ਸੱਭਿਆਚਾਰਕ ਤੇ ਸਤਾਰਵਾਂ ਛਿੰਝ ਮੇਲਾ ਸਤਾਈ ਸਤੰਬਰ ਛਿੰਝ ਕਮੇਟੀ ਡੇਰਾ ਲੱਖ ਦਾਤਾ ਪੀਰ ਨਿਗਾਹਾ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ ਹੈ। ਵੀਹ ਤਰੀਕ ਸ੍ਰੀ ਅਖੰਡ ਪਾਠ ਸਾਹਿਬ ਤੇ ਬਾਈ ਤਰੀਕ ਨੂੰ ਭੋਗ ਉਪਰੰਤ ਸੱਭਿਆਚਾਰਕ ਪ੍ਰੋਗਰਾਮ ਤੇ ਤੇਈ ਤਰੀਕ ਨਕਲਾਂ ਤੇ ਕੁੜੀਆਂ ਦੀ ਕਬੱਡੀ ਦਾ ਮੈਚ ਪਹਿਲੀ ਵਾਰ ਕਰਵਾਇਆ ਜਾਵੇਗਾ। ਇਸ ਮੌਕੇ ਸ੍ਰੀ ਰੂਪ ਲਾਲ ਧੀਰ ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਛਿੰਝ ਮੇਲੇ ਵਿੱਚ ਸੋਨੇ ਦੀਆਂ ਅੰਗੂਠੀਆਂ, ਨਗਦ ਇਨਾਮ ਤੇ ਹੋਰ ਵੱਡੇ ਇਨਾਮ ਦਿੱਤੇ ਜਾਣਗੇ। ਮੇਲੇ ਵਿੱਚ ਸਾਰਿਆਂ ਨੂੰ ਪਹੁੰਚਣ ਦੀ ਬੇਨਤੀ ਵੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕਵੈਸਟ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜ਼ਿਲ੍ਹਿਆਂ ਦੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ। ਆਓ ਦੇਖਦੇ ਹਾਂ ਕਿ ਸ਼੍ਰੀ ਰੂਪ ਲਾਲ ਧੀਰ ਵੱਲੋਂ ਜੋ ਪਿੰਡ ਗੜੀ ਅਜੀਤ ਸਿੰਘ ਵਿਖੇ ਦੂਜਾ ਸੱਭਿਆਚਾਰਕ ਤੇ ਸਤਾਰਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਇਸ ਸੰਬੰਧੀ ਹੋਰ ਕੀ ਜਾਣਕਾਰੀ ਦਿੱਤੀ ਗਈ, ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡ ਗੜੀ ਅਜੀਤ ਸਿੰਘ, ਅ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਧਰਤੀ ਤੇ ਡੇਰਾ ਲੱਖਦਾਤਾ ਪੀਰ ਨਿਗਾਹਾ ਛਿੰਝ ਕਮੇਟੀ ਰਜਿਸਟਰਡ ਪਿੰਡ ਗੜੀ ਅਜੀਤ ਸਿੰਘ ਦੇ ਮੁੱਖ ਦਫ਼ਤਰ ਦੇ ਵਿੱਚ ਸਾਰੇ ਸਾਥੀ ਇਕੱਠੇ ਹੋਏ ਆ। ਤੇ ਅੱਜ ਦਾ ਜਿਹੜਾ ਇਹ ਏਜੰਡਾ ਹੈ ਸਾਡਾ, ਸਾਡੀ ਇਸ ਛਿੰਝ ਦੇ ਵਿੱਚ ਜਿਹੜੀ ਸਤਾਰ੍ਹਵੀਂ ਛਿੰਝ ਮੇਲਾ ਹੋ ਰਿਹਾ ਹੈ, ਅ, ਵੀਹ ਤਰੀਕ ਤੋਂ ਆਰੰਭ ਹੋਣਾ ਹੈ ਤੇ ਤੇਈ ਤਰੀਕ ਤੱਕ ਚੱਲਣਾ ਆ। ਉਹਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਡੇ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਐਨ ਆਰ ਆਈ ਵੀਰ ਸਰਦਾਰ ਹਰਜਿੰਦਰ ਸਿੰਘ ਜੀ ਦੁਸਾਂਝ ਸਾਹਿਬ ਪਹੁੰਚੇ ਆ, ਜਿਹੜਿਆਂ ਵੱਲੋਂ, ਜਿਨ੍ਹਾਂ ਦੇ ਪਰਿਵਾਰ ਵੱਲੋਂ ਸਤਾਰ੍ਹਵੇਂ ਛਿੰਝ ਮੇਲੇ ਤੇ ਗੜੀ ਅਜੀਤ ਸਿੰਘ ਵਿਖੇ ਬੁਲਟ ਮੋਟਰਸਾਈਕਲ ਇਨਾਮ ਦਿੱਤਾ ਜਾਣਾ ਹੈ। ਤੇ ਅੱਜ ਸਾਡੇ ਦਰਮਿਆਨ ਉਹ ਆਏ ਆ ਤੇ ਇਹਨਾਂ ਨੂੰ ਅੱਜ ਜੀ ਆਇਆਂ ਵੀ ਕਿਹਾ ਗਿਆ ਹੈ ਤੇ ਇਹਨਾਂ ਦਾ ਸਨਮਾਨ ਵੀ ਕੀਤਾ ਗਿਆ ਹੈ। ਤੇ ਅਸੀਂ ਆਪਣੀ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇੰਗਲੈਂਡ ਤੋਂ ਆ ਕੇ ਇਸ ਮੇਲੇ ਵਿੱਚ ਸ਼ਾਮਲ ਹੋਣ ਲਈ ਸਾਡਾ ਸਹਿਯੋਗ ਦਿੱਤਾ ਆ ਤੇ ਨਾਲ ਬਹੁਤ ਵੱਡਾ ਇਨਾਮ ਜਿਹੜਾ ਹੈ ਬੁਲਟ ਮੋਟਰਸਾਈਕਲ ਦਿੱਤਾ ਹੈ ਇਹਨਾਂ ਨੇ। ਮੈਂ ਸਰਦਾਰ ਹਰਜਿੰਦਰ ਸਿੰਘ ਜੀ ਦੁਸਾਂਝ ਸਾਹਿਬ, ਇਹਨਾਂ ਦਾ ਸਾਰਾ ਪਰਿਵਾਰ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਬਹੁਤ ਜ਼ਿਆਦਾ ਆਪਣਾ ਸਾਰੀ ਕਮੇਟੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਇਹਨਾਂ ਨੂੰ ਸਨਮਾਨ ਕੀਤਾ ਹੈ। ਇੱਕ ਤੁਹਾਨੂੰ ਸੁਨੇਹਾ ਇਹ ਹੈ ਵੀ ਵੀਹ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੀ ਜਿਹੜੀ ਲੜੀ ਹੈ ਉਹ ਆਰੰਭ ਹੋਣੀ ਹੈ। ਬਾਈ ਤਰੀਕ ਨੂੰ ਅ, ਭੋਗ ਪਾਏ ਜਾਣੇ ਆ। ਭੋਗ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਹਰਜੀਤ ਸਿੱਧੂ ਤੇ ਪ੍ਰਵੀਨ ਦਰਦੀ, ਸਰਫੂ ਸਦੀਕ ਤੇ ਉਹਨਾਂ ਦਾ ਗਰੁੱਪ ਉਹ ਵੀ ਹਾਜ਼ਰੀ ਭਰਨਗੇ। ਤੇ ਤੇਈ ਤਰੀਕ ਨੂੰ ਛਿੰਝ ਘੋਲੀ ਜਾਣੀ ਹੈ, ਜਿਹਦੇ ਵਿੱਚ ਬਹੁਤ ਵੱਡੇ ਇਨਾਮ ਦਿੱਤੇ ਜਾਣੇ ਆ। ਮੈਂ ਸਾਡੇ ਵਿੱਚ ਜਿੰਨੇ ਵੀ ਸਾਡੇ ਸਾਥੀ ਪਹੁੰਚੇ, ਸਾਰੇ ਕਮੇਟੀ ਮੈਂਬਰ ਪਹੁੰਚੇ ਆ, ਮੈਂ ਕਿਸੇ ਇੱਕ ਦਾ ਨਾਂ ਨਹੀਂ ਲਊਂਗਾ, ਸਾਰੇ ਹੀ ਸਾਡੇ ਜ਼ਿੰਮੇਵਾਰ ਸਾਥੀ ਆ ਤੇ ਇਹ ਆਪਣੀਆਂ ਵੱਡਮੁੱਲੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਆ। ਤੇ ਨਾਲ ਦੀ ਨਾਲ ਸਰਦਾਰ ਹਰਜਿੰਦਰ ਸਿੰਘ ਦਾ ਇੱਕ ਵਾਰੀ ਫੇਰ ਧੰਨਵਾਦੀ ਆ ਜਿਹੜੇ ਸਾਡੇ ਮੇਲੇ 'ਚ ਪਹੁੰਚੇ ਆ।
ਸਾਰੇ ਸਾਥੀਆਂ ਨੂੰ ਤੁਹਾਨੂੰ ਖੁੱਲ੍ਹਾ ਸੱਦਾ ਪੱਤਰ ਆ ਕਿ ਤੁਸੀਂ ਸਾਡੇ ਸਤਾਰ੍ਹਵੇਂ ਛਿੰਝ ਮੇਲੇ ਵਿੱਚ ਪਿੰਡ ਗੜੀ ਅਜੀਤ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਧਰਤੀ ਤੇ ਡੇਰਾ ਲੱਖ ਦਾਤਾ ਪੀਰ ਨਿਗਾਹ ਛਿੰਝ ਕਮੇਟੀ ਦੇ ਇਸ ਸਾਲਾਨਾ ਮੇਲੇ ਨੂੰ ਰੌਣਕਾਂ ਲਗਾਓ, ਵਧਾਓ, ਚਾਰ ਚੰਨ ਲਾਓ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂਗੇ।
ਅ, ਧੀਰ ਸਾਹਿਬ, ਜਿਹੜਾ ਇਸ ਵਾਰ ਤੁਸੀਂ ਸਾਲਾਨਾ ਛਿੰਝ ਮੇਲਾ ਜਿਹੜਾ ਕਰਵਾ ਰਹੇ ਆ, ਬੜਾ ਅ, ਵੱਡਾ ਹੈ ਤੇ ਇਹਦੇ ਬਾਰੇ ਸਾਨੂੰ ਅ, ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਪਹਿਲਾਂ ਤੋਂ ਲੈ ਕੇ ਇੱਕ ਅ, ਜਾਣੀ ਤਿੰਨ ਦਿਨਾਂ ਇਹ ਮੇਲਾ ਹੈ, ਤਿੰਨੇ ਦਿਨ ਦਾ ਕੀ ਪ੍ਰੋਗਰਾਮ ਹੈ?
ਸਭ ਤੋਂ ਪਹਿਲਾਂ ਅਸੀਂ ਪਿੰਡ ਗੜੀ ਅਜੀਤ ਸਿੰਘ ਦੀ ਧਰਤੀ ਤੋਂ ਡੇਰਾ ਲੱਖ ਦਾਤਾ ਪੀਰ ਨਿਗਾਹਾ ਅ, ਜਿਹੜਾ ਸਾਡਾ ਛਿੰਝ ਕਮੇਟੀ ਰਜਿਸਟਰਡ ਆ, ਉਹਦੇ ਵੱਲੋਂ ਆਪ ਸਭ ਦਾ ਤੇ ਪੂਰੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਇਸ ਸਾਲਾਨਾ ਛਿੰਝ ਮੇਲੇ ਵਾਸਤੇ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਹੁਣ ਅਸੀਂ ਤੁਹਾਨੂੰ ਆਪਣੇ ਜਿਹੜਾ ਸਾਡਾ ਸਤਾਰ੍ਹਵਾਂ ਛਿੰਝ ਮੇਲਾ ਆ, ਉਹਦੀ ਜਾਣਕਾਰੀ ਦੇ ਰਹੇ ਹਾਂ। ਪਿੰਡ ਗੜੀ ਅਜੀਤ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਡੇਰਾ ਲੱਖ ਦਾਤਾ ਪੀਰ ਨਿਗਾਹਾ ਅ, ਛਿੰਝ ਕਮੇਟੀ ਰਜਿਸਟਰਡ ਵੱਲੋਂ ਜਿਹੜਾ ਸਤਾਰ੍ਹਵਾਂ ਛਿੰਝ ਮੇਲਾ ਆ, ਉਹ ਅਸੀਂ ਵੀਹ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਣੀ ਹੈ ਤੇ ਬਾਈ ਤਰੀਕ ਨੂੰ ਸਮੂਹ ਅਖੰਡ ਪਾਠ ਸਾਹਿਬ ਦੀ ਲੜੀ ਦੇ ਭੋਗ ਪਾਏ ਜਾਣੇ ਆ ਤੇ ਭੋਗ ਤੋਂ ਉਪਰੰਤ ਅ, ਸੱਭਿਆਚਾਰਕ ਪ੍ਰੋਗਰਾਮ ਕੀਤਾ ਜਾਣਾ, ਜਿਹਦੇ ਵਿੱਚ ਹਰਜੀਤ ਸਿੱਧੂ ਤੇ ਪ੍ਰਵੀਨ ਦਰਦੀ, ਸਰਫੂ ਸਦੀਕ ਤੇ ਉਹਨਾਂ ਦਾ ਸਾਰਾ ਗਰੁੱਪ ਜਿਹੜਾ ਆ, ਉਹ ਆਪਣਾ ਪ੍ਰੋਗਰਾਮ ਪੇਸ਼ ਕਰੂਗਾ। ਤੇਈ ਤਰੀਕ ਨੂੰ ਸਵੇਰੇ ਇਸ ਸਥਾਨ ਤੇ ਨਕਲਾਂ ਹੋਣੀਆਂ। ਉਸ ਤੋਂ ਬਾਅਦ ਅ, ਕੁੜੀਆਂ ਦੀ ਕਬੱਡੀ ਦਾ ਜਿਹੜਾ ਸ਼ੋਅ ਮੈਚ ਆ, ਉਹ ਉਹ ਕਰਵਾਇਆ ਜਾਣਾ ਆ ਤੇ ਉਸ ਤੋਂ ਬਾਅਦ ਜਿਹੜਾ ਕੁਸ਼ਤੀ ਆ, ਉਹ ਤਿੰਨ ਵਜੇ ਦੇ ਕਰੀਬ ਆਰੰਭ ਹੋਣਗੀਆਂ, ਜਿਹਦੇ ਵਿੱਚ ਪੂਰੇ ਵਰਲਡ ਦੇ ਜਿਹੜੇ ਵਧੀਆ ਅ, ਪਹਿਲਵਾਨ ਆ, ਉਹ ਚੋਟੀ ਦੇ ਪਹਿਲਵਾਨ ਆ, ਉਹ ਸ਼ਿਰਕਤ ਕਰਨਗੇ ਤੇ ਬਹੁਤ ਸਾਰੇ ਜਿਹੜੇ ਪਹਿਲਵਾਨ ਆ, ਉਹਨਾਂ ਨੂੰ ਅਸੀਂ ਵੱਖ-ਵੱਖ ਇਨਾਮ ਦੇ ਕੇ ਸਨਮਾਨਿਤ ਕਰਾਂਗੇ, ਨਗਦ ਇਨਾਮ ਦੇਵਾਂਗੇ ਤੇ ਕੁਝ ਸੋਨੇ ਦੀਆਂ ਅੰਗੂਠੀਆਂ ਤੇ ਹੋਰ ਜਿਹੜੀਆਂ ਘੜੀਆਂ, ਉਹਨਾਂ ਨਾਲ ਵੀ ਸਨਮਾਨਿਤ ਕਰਾਂਗੇ। ਜਿਹੜੇ ਵੱਡੇ ਤਿੰਨ ਇਨਾਮ ਆ, ਜਿਹੜੇ ਉਹ ਪਿਛਲੇ ਸਾਲ ਇਸ ਕਮੇਟੀ ਵੱਲੋਂ ਅ, ਐਲਾਨ ਕੀਤੇ ਗਏ ਸੀ, ਉਹਨਾਂ ਭਰਾਵਾਂ ਦਾ ਮੈਂ ਧੰਨਵਾਦੀ ਹਾਂ, ਜਿਹਦੇ ਵਿੱਚ ਸਰਦਾਰ ਬਹਾਦਰ ਸਿੰਘ ਜੀ ਗਰਚਾ ਸਾਹਿਬ, ਸਨ ਆਫ ਸਰਦਾਰ ਸ਼ਿੰਗਾਰਾ ਸਿੰਘ ਜੀ ਅ, ਗਰਚਾ ਜਰਮਨੀ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਫੋਰਡ ਟਰੈਕਟਰ ਆ, ਟਰੈਕਟਰ ਜਿਹੜਾ ਹੈਗਾ, ਉਹ ਪਟਕੇ ਦੇ ਜੇਤੂ ਪਹਿਲਵਾਨਾਂ ਨੂੰ ਦਿੱਤਾ ਜਾਣਾ। ਤੇ ਅਗਲਾ ਜਿਹੜਾ ਦੂਸਰਾ ਇਨਾਮ ਹੈਗਾ ਆ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਅ, ਜਿਹੜੇ ਸਾਡੇ ਐਨ ਆਰ ਆਈ ਸਾਥੀ ਆ, ਜਿਹੜੇ ਹੁਣੇ ਹੁਣ ਸਾਡੇ ਕੋਲ ਪਹੁੰਚੇ ਆ ਇੰਗਲੈਂਡ ਤੋਂ, ਸਰਦਾਰ ਹਰਜਿੰਦਰ ਸਿੰਘ ਜੀ ਦੋਸਾਂਝ ਸਾਹਿਬ, ਸਨ ਆਫ ਸਰਦਾਰ ਗੁਰਦੇਵ ਸਿੰਘ ਜੀ ਦੋਸਾਂਝ, ਉਹਨਾਂ ਵੱਲੋਂ ਬੁਲਟ ਮੋਟਰਸਾਈਕਲ ਜਿਹੜਾ ਆ, ਉਹ ਇਨਾਮ ਦਿੱਤਾ ਜਾਣਾ ਜੇਤੂ ਪਹਿਲਵਾਨਾਂ ਨੂੰ। ਤੇ ਤੀਸਰਾ ਵੱਡਾ ਜਿਹੜਾ ਪਟਕਾ ਆ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਹਾਲੈਂਡ ਤੋਂ ਅ, ਕੁਲਵਿੰਦਰ ਸਿੰਘ ਜੀ ਅ, ਪੁਰੇਵਾਲ ਸਾਹਿਬ, ਸਨ ਆਫ ਸਰਦਾਰ ਅਜੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ ਬੁਲਟ ਮੋਟਰਸਾਈਕਲ। ਇਹ ਜਿਹੜੇ ਦੋ ਬੁਲਟ ਮੋਟਰਸਾਈਕਲ ਆ ਤੇ ਇੱਕ ਜਿਹੜਾ ਫੋਰਡ ਟਰੈਕਟਰ, ਉਹ ਦੇਵਾਂਗੇ ਤੇ ਸੋਨੇ ਦੀਆਂ ਮੁੰਦੀਆਂ, ਘੜੀਆਂ ਤੇ ਨਗਦ ਪੈਸੇ ਦੇ ਨਾਲ ਸਨਮਾਨ ਕਰਾਂਗੇ। ਲੜਕੀਆਂ ਦੀ ਕਬੱਡੀ ਦਾ ਜਿਹੜਾ ਪਹਿਲੀ ਵਾਰੀ ਸਾਡੀ ਛਿੰਝ ਕਮੇਟੀ ਵਿੱਚ ਅ, ਮੈਚ ਹੋਣ ਜਾ ਰਿਹਾ, ਉਹ ਸਰਦਾਰ ਮੇਜਰ ਸਿੰਘ ਜੀ ਥਿਆੜਾ ਸਾਹਿਬ ਤੇ ਇਹਨਾਂ ਦੇ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ। ਉਹਦੀ ਸਨਮਾਨ ਰਾਸ਼ੀ ਜਿਹੜੀ ਉਹ ਇਹਨਾਂ ਨੇ ਦੇਣੀ ਹੈ। ਬਾਕੀ ਸਾਰੀਆਂ ਸੰਗਤਾਂ ਵਾਸਤੇ ਜਿਹੜਾ ਇਹ ਚਾਰ ਦਿਨ ਦਾ ਸਾਡਾ ਛਿੰਝ ਮੇਲਾ ਆ, ਉਹਦੇ ਲਈ ਤੁਹਾਨੂੰ ਅਸੀਂ ਸੱਦਾ ਪੱਤਰ ਦਿੰਦੇ ਹਾਂ, ਤੁਸੀਂ ਆਓ ਤੇ ਸਾਡਾ ਸਹਿਯੋਗ ਕਰੋ। ਪਿੰਡ ਵਾਸੀ, ਇਲਾਕਾ ਨਿਵਾਸੀ ਤੇ ਐਨ ਆਰ ਆਈ ਭਰਾਵਾਂ ਦਾ ਇੱਕ ਵਾਰੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦੀ ਹਾਂ। ਸਰਦਾਰ ਅਮਰੀਕ ਸਿੰਘ ਜੀ ਪੁਰੇਵਾਲ ਸਾਹਿਬ ਦੀ ਪ੍ਰਧਾਨਗੀ ਵਿੱਚ ਸਾਡੇ ਸਾਰੇ ਸਾਥੀ ਜਿਹੜੇ ਆ, ਪੰਚਾਇਤ ਮੈਂਬਰ ਜਿਹੜੇ ਸਾਡੇ ਹੈਗੇ ਆ, ਹੋਰ ਵੱਖਰੇ ਵੱਖਰੇ ਅਹੁਦਿਆਂ ਤੇ ਕੰਮ ਕਰਦੇ ਆ, ਉਹ ਕੰਮ ਕਰ ਰਹੇ ਆ ਤੇ ਉਮੀਦ ਕਰਦੇ ਆ ਕਿ ਤੁਸੀਂ ਸਾਡੀ ਇਸ ਛਿੰਝ ਮੇਲੇ ਦੇ ਵਿੱਚ ਪਹੁੰਚ ਕੇ ਅ, ਸਾਡਾ ਸਾਥ ਦਿਓਗੇ ਤੇ ਆਨੰਦ ਮਾਣੋਗੇ। ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦੇ ਖਿਲਾਫ ਪੰਜਾਬ ਦੀ ਜਵਾਨੀ ਨੂੰ ਸੰਭਾਲਣ ਦੇ ਲਈ ਜਿਹੜੀ ਖੇਡ ਪਰੰਪਰਾ ਆ, ਇਹਨੂੰ ਜਾਰੀ ਰੱਖਾਂਗੇ। ਇਹ ਲੱਖ ਦਾਤਾ ਪੀਰ ਨਿਗਾਹਾ ਜੀ ਸਾਹਿਬੇ ਕਮਾਲ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਨਾਮ ਤੇ ਜਿਹੜੀ ਕਮੇਟੀ ਬਣੀ ਆ, ਉਸ ਕਮੇਟੀ ਦੇ ਮੇਲੇ ਵਿੱਚ ਪਹੁੰਚਣ ਵਾਸਤੇ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਐਨ ਆਰ ਆਈ ਭਰਾਵਾਂ ਦਾ, ਪਿੰਡ ਵਾਸੀਆਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ।
ਧੀਰ ਸਾਹਿਬ, ਇੱਕ ਤਾਂ ਸਾਨੂੰ ਦੱਸੋਗੇ ਤੁਹਾਡੀਆਂ ਜਿਹੜੀਆਂ ਛਿੰਝ ਮੇਲੇ ਦੀਆਂ ਤਿਆਰੀਆਂ ਕਿਹੋ ਜਿਹੀਆਂ, ਐਂਡ ਜਿਹੜੇ ਅ, ਵਿਸ਼ੇਸ਼ ਸਹਿਯੋਗੀ ਹੈ ਜਿਹੜੇ ਵੱਡੇ ਇਨਾਮਾਂ ਦੇ, ਉਹ ਦਾਨੀ ਪੁਰਸ਼ ਕਿਹੜੇ ਨੇ ਤੇ ਹੋਰ ਕੀ ਕੀ ਨਵਾਂ ਹੈ?
ਦੇਖੋ, ਸਾਡੀ ਸਾਰੀ ਕਮੇਟੀ ਇੱਥੇ ਮੌਜੂਦ ਆ ਤੇ ਜਿਹੜੇ ਵੱਡੇ ਪਟਕੇ ਸੀਗੇ ਉਹ ਮੈਂ ਤੁਹਾਨੂੰ ਉੱਥੇ ਦੱਸਤਾ, ਪਹਿਲਾਂ ਦੱਸ ਚੁੱਕਾ। ਜਿਹੜਾ ਤੁਹਾਡਾ ਅਗਲਾ ਸਵਾਲ ਆ ਵੀ ਇਸ ਛਿੰਝ ਕਮੇਟੀ ਵਾਸਤੇ ਜਿਹਨਾਂ ਦਾ ਵਿਸ਼ੇਸ਼ ਸਹਿਯੋਗ ਰਹਿੰਦਾ ਹੈ, ਉਹ ਸਰਦਾਰ ਨਿਰਮਲ ਸਿੰਘ ਜੀ ਅ, ਨੰਬਰਦਾਰ ਸਾਹਿਬ, ਇਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ। ਸਾਡੇ ਸਰਦਾਰ ਮਹਿੰਦਰ ਸਿੰਘ ਜੀ ਅਣਦੇਸ਼ ਸਾਹਿਬ, ਸਰਦਾਰ ਬਲਕਾਰ ਸਿੰਘ ਜੀ, ਬਲਿਹਾਰ ਸਿੰਘ ਜੀ, ਸਾਰਾ ਮਹਿੰਦਰ ਸਿੰਘ ਨੰਬਰਦਾਰ ਜੀ ਦਾ ਪਰਿਵਾਰ ਅਕਸਰ ਹਰ ਸਾਲ ਜਿਹੜਾ ਆ ਉਹ ਵੱਡੀ ਸਹਾਇਤਾ ਭੇਜਦਾ। ਇਸ ਸਾਲ ਉਹਨਾਂ ਨੇ ਡੇਢ ਲੱਖ ਰੁਪਇਆ ਜਿਹੜਾ ਆ ਉਹ ਸਾਡੀ ਛਿੰਝ ਕਮੇਟੀ ਨੂੰ ਦਿੱਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੀ ਇਹ ਜਗ੍ਹਾ ਹੈਗੀ ਆ, ਜਿੱਦਾਂ ਪਹਿਲਾਂ ਵੀ ਦੱਸਿਆ, ਸਰਦਾਰ ਸੰਤੋਖ ਸਿੰਘ ਜੀ ਦੇ ਅ, ਪਰਿਵਾਰ ਵੱਲੋਂ ਸਾਨੂੰ ਦਿੱਤੀ ਗਈ ਆ, ਉਹਨਾਂ ਦਾ ਵੀ ਧੰਨਵਾਦ। ਅਗਲਾ ਜਿਹੜਾ ਅ, ਸਾਡਾ ਇਨਾਮ ਹੈ, ਕੁਲਦੀਪ ਸਿੰਘ ਜੀ ਨੰਬਰਦਾਰ ਸਾਹਿਬ ਅਮਰੀਕਾ ਵਾਲੇ, ਇਕਵੰਜਾ ਸੌ ਦੀ ਰਾਸ਼ੀ ਉਹਨਾਂ ਵੱਲੋਂ, ਇਕਵੰਜਾ ਹਜ਼ਾਰ ਦੀ ਰਾਸ਼ੀ ਉਹਨਾਂ ਵੱਲੋਂ ਆ ਰਹੀ ਆ। ਤੇ ਸਾਡੇ ਪਰਿਵਾਰ ਵੱਲੋਂ, ਸ਼੍ਰੀਮਤੀ ਨਿਰਮਲ ਕੌਰ ਵੱਲੋਂ, ਮੇਰੇ ਵੱਲੋਂ ਤੇ ਸਾਡੇ ਪਿਤਾ ਜੀ ਸਰਦਾਰ ਅ, ਪਿਆਰਾ ਰਾਮ ਜੀ ਧੀਰ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਰੁਪਇਆ ਆ ਰਿਹਾ ਹੈ। ਸਰਦਾਰ ਮਹਿੰਦਰ ਸਿੰਘ ਜੀ ਅ, ਦੇ ਪਰਿਵਾਰ ਵੱਲੋਂ, ਸਰਦਾਰ ਬਹਾਦਰ ਸਿੰਘ ਜੀ ਥਿਆੜਾ ਅਤੇ ਗੋਦਾਵਰ ਸਿੰਘ ਜੀ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਰੁਪਇਆ ਆਇਆ ਹੈ। ਤੇ ਹੋਰ ਜਿਹੜਾ ਸਾਡਾ ਅ, ਸਰਦਾਰ ਅਵਤਾਰ ਸਿੰਘ ਜੀ ਦਿਓਲ ਸਾਹਿਬ, ਜਿਹੜੇ ਬਹੁਤ ਵੱਡੇ ਸਾਡੇ ਦਾਨੀ ਸੱਜਣ ਆ, ਇਕਵੰਜਾ ਹਜ਼ਾਰ ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ ਵੀ ਇਸ ਮੇਲੇ ਲਈ ਆਇਆ। ਤੇ ਹੋਰ ਸਾਡੀ ਛਿੰਝ ਕਮੇਟੀ ਦੇ ਵਿੱਚ ਇਕੱਤੀ ਇਕੱਤੀ ਹਜ਼ਾਰ, ਇੱਕੀ ਇੱਕੀ ਹਜ਼ਾਰ, ਦਸ ਦਸ ਹਜ਼ਾਰ ਰੁਪਇਆ ਆਇਆ। ਤੋਂ ਮੈਂ ਸਾਰੇ ਉਹਨਾਂ ਦਾਨੀ ਸੱਜਣਾਂ ਦਾ ਧੰਨਵਾਦੀ ਆ, ਪਿੰਡ ਵਾਸੀਆਂ ਦਾ ਤੇ ਐਨ ਆਰ ਆਈ ਭਰਾਵਾਂ ਦਾ ਬੜਾ ਧੰਨਵਾਦੀ ਆ ਜਿਹੜੇ ਬਹੁਤ ਸਹਿਯੋਗ ਕਰਦੇ ਆ। ਜਿਹੜਾ ਅਗਲਾ ਤੁਹਾਡਾ ਸਵਾਲ ਸੀ ਛਿੰਝੀ ਸਾਹਿਬ ਵੀ ਤਿਆਰੀਆਂ ਕਿਹੋ ਜਿਹੀਆਂ ਆ, ਉਹ ਤਿਆਰੀਆਂ ਤੁਸੀਂ ਦੇਖ ਹੀ ਲਈਆਂ ਵੀ ਜਿੱਦਾਂ ਅ, ਪਿਛਲੇ ਦਿਨੀ ਕੁਛ ਮੀਂਹ ਹਨੇਰੀ ਦੇ ਨਾਲ ਜਿਹੜੀ ਸ਼ੈੱਡ ਸੀ ਸਾਡੀ ਬਣਾਈ, ਅ, ਉਹਦੀ ਪ੍ਰੋਬਲਮ ਆ ਗਈ ਸੀ ਥੋੜ੍ਹੀ ਜਿਹੀ, ਉਹ ਉਹ ਦੁਬਾਰਾ ਠੀਕ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਅ, ਨਾਲ ਦੀ ਨਾਲ ਜਿਹੜਾ ਸਾਡਾ ਵੱਡਾ ਹਾਲ ਹੈ, ਉਹਦੇ ਉੱਪਰ ਜਿਹੜੀ ਪਾਣੀ ਦੀ ਟੈਂਕੀ ਹੈ, ਉਹਦੀ ਵੀ ਟੈਂਕੀ ਤਿਆਰ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਇੱਕ ਬਹੁਤ ਵੱਡੀ ਸਮੱਸਿਆ ਸਾਡੇ ਮੇਲੇ ਤੇ ਆਉਂਦੀ ਸੀ, ਕਿਉਂਕਿ ਸੰਗਤਾਂ ਪੂਰੇ ਪੰਜਾਬ ਵਿੱਚੋਂ ਆਉਂਦੀਆਂ ਆ, ਉਹਨਾਂ ਵੱਲੋਂ ਬਹੁਤ ਸਾਰਾ ਜਿਹੜਾ ਇਹ ਡਿਮਾਂਡ ਕੀਤੀ ਜਾਂਦੀ ਸੀ ਕਿ ਤੁਸੀਂ ਸਾਡੇ ਵਾਸਤੇ ਕੁਝ ਜਿਹੜਾ ਵਾਸ਼ਰੂਮ ਵਗੈਰਾ ਦਾ, ਉਹ ਟੋਇਲਟਾਂ ਦਾ ਅਤੇ ਵਾਸ਼ਰੂਮ ਦਾ ਜਿਹੜਾ ਉਹ ਸਾਡਾ ਪ੍ਰੋਜੈਕਟ ਹੈ, ਉਹ ਚੱਲ ਰਿਹਾ। ਜਿਹੜਾ ਕੰਮ ਬਿਲਕੁਲ ਸਾਡੇ ਪਿੰਡ ਦੇ ਸਾਥੀ ਲੱਗੇ ਹੋਏ ਆ ਤੇ ਕਮੇਟੀ ਦਾ ਇਹ ਉਪਰਾਲਾ ਆ ਕਿ ਉਹ ਪੰਜ ਚਾਰ ਦਿਨ ਦੇ ਵਿੱਚ ਵਿੱਚ ਤਿਆਰ ਹੋ ਜਾਣਗੇ। ਇੱਕ ਬਲਜਿੰਦਰ ਸਿੰਘ ਜੀ ਅਣਦੇਵ ਸਾਹਿਬ ਇਕਵੰਜਾ ਹਜ਼ਾਰ ਰੁਪਇਆ ਉਹਨਾਂ ਵੱਲੋਂ ਵੀ ਆਇਆ ਤੇ ਪਹਿਲਾਂ ਵੀ ਜਿਹੜਾ ਉਹਨਾਂ ਵੱਲੋਂ ਮੋਟਰਸਾਈਕਲ ਵੀ ਇਨਾਮ ਦਿੱਤੇ ਗਏ ਆ, ਤੇ ਮੈਂ ਸਰਦਾਰ ਬਲਜਿੰਦਰ ਸਿੰਘ ਜੀ ਅਣਦੇਵ ਸਾਹਿਬ ਉਹਨਾਂ ਦੇ ਪਰਿਵਾਰ ਦਾ ਧੰਨਵਾਦੀ ਆ।
ਅਮਰੀਕ ਸਿੰਘ ਪੁਰੇਵਾਲ
ਅਮਰੀਕ ਸਿੰਘ ਜੀ ਪੁਰੇਵਾਲ ਸਾਹਿਬ ਜਿਹੜੇ ਸਾਡੇ ਪ੍ਰਧਾਨ ਵੀ ਆ, ਇਹਨਾਂ ਵੱਲੋਂ ਪਹਿਲਾਂ ਵੀ ਜਿਹੜੇ ਆ ਬਹੁਤ ਵੱਡੇ ਵੱਡੇ ਇਨਾਮ ਦਿੱਤੇ ਗਏ ਆ, ਹਰ ਸਾਲ ਹੀ ਮੋਟਰਸਾਈਕਲ ਵੀ ਕਈ ਵਾਰੀ ਦਿੱਤੇ ਗਏ ਆ।
ਪੁਰੇਵਾਲ ਵੱਲੋਂ ਇਕਵੰਜਾ ਹਜ਼ਾਰ।
ਤੇ ਇਸ ਵਾਰੀ ਪ੍ਰਧਾਨ ਜੀ ਕਹਿੰਦੇ ਸੀ ਵੀ ਮੇਰਾ ਤੁਸੀਂ ਨਾਮ ਬੇਸ਼ੱਕ ਨਾ ਲਿਓ, ਪਰ ਫਿਰ ਵੀ ਲੰਬੜਦਾਰ ਜੀ ਕਹਿੰਦੇ ਆ ਵੀ ਅਮਰੀਕ ਸਿੰਘ ਪੁਰੇਵਾਲ ਜੀ ਦਾ ਨਾਂ ਜ਼ਰੂਰ ਛਾ, ਕਿਉਂਕਿ ਆਪਣੇ ਨਾਮ ਦਾ ਇਹਨਾਂ ਨੂੰ ਬਹੁਤਾ ਨਹੀਂ ਹੁੰਦਾ, ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਮੇਰੀ ਜਿਹੜੀ ਗਰੁੱਪ ਆ, ਮੇਰੀ ਪਾਰਟੀ ਜਿਹੜੀ ਆ, ਉਹ ਵੱਧ ਚੜ੍ਹ ਕੇ ਅੱਗੇ ਆਵੇ।
ਨਹੀਂ ਨਹੀਂ, ਲੈਣਾ ਜੀ ਲੈਣਾ ਜ਼ਰੂਰੀ ਆ।
ਤੋ ਇਹਨਾਂ ਦਾ ਵੀ ਧੰਨਵਾਦੀ ਹਾਂ, ਇਕਵੰਜਾ ਹਜ਼ਾਰ ਰੁਪਇਆ ਇਹਨਾਂ ਨੇ ਪਰਿਵਾਰ ਵੱਲੋਂ ਸਰਦਾਰ ਰਣਜੀਤ ਸਿੰਘ ਜੀ ਪੁਰੇਵਾਲ, ਅਮਰੀਕ ਸਿੰਘ ਜੀ ਪੁਰੇਵਾਲ ਉਹਨਾਂ ਵੱਲੋਂ ਆਇਆ ਤੇ ਧੰਨਵਾਦੀ ਹਾਂ।
ਲੰਬੜਦਾਰ ਚਾਰ ਕਨਾਲ ਜਗ੍ਹਾ ਜਿਹੜੀ ਦਿੱਤੀ ਉਹ।
ਹਾਂਜੀ, ਚਾਰ ਕਨਾਲੀ ਜਗ੍ਹਾ ਤਾਂ ਉਹ ਮੈਂ ਹੀ ਪਹਿਲਾਂ ਦੱਸ ਚੁੱਕੇ, ਸਰਦਾਰ ਸੰਤੋਖ ਸਿੰਘ ਜੀ ਦੇ ਪਰਿਵਾਰ ਵੱਲੋਂ ਦਿੱਤੀ ਗਈ ਆ। ਜਿਹੜਾ ਅਗਲਾ ਨਾਮ ਸਰਦਾਰ ਅਮਰੀਕ ਸਿੰਘ ਪੁਰੇਵਾਲ ਹੁਣੀ ਦੇਣਾ ਜਾਂ ਸਾਡੇ ਕਮੇਟੀ ਮੈਂਬਰਾਂ ਨੇ ਦੇਣਾ, ਬਹਾਦਰ ਗਰਚਾ ਜੀ ਕਹਿੰਦੇ ਆ ਕਿ ਆਪਾਂ ਉੱਦਣ ਨੂੰ ਸਤਾਰ੍ਹਵੇਂ ਛਿੰਝ ਮੇਲੇ ਦੇ ਸਮੇਂ ਪੂਰੇ ਪੰਜਾਬ ਦੇ ਜਦੋਂ ਲੋਕ ਆਏ ਹੋਣਗੇ ਉੱਥੇ ਅਨਾਉਂਸ ਕਰਾਂਗੇ, ਤੇ ਆਸ ਰੱਖਦਾ ਵੱਡੇ ਇਨਾਮ ਲੈ ਕੇ ਸਤਾਰਾਂ ਉਸ ਤਰੀਕ ਨੂੰ ਸਾਡੇ ਸਾਹਮਣੇ ਤੇਈ ਤਰੀਕ ਨੂੰ ਸਤਾਰ੍ਹਵੇਂ ਮੇਲੇ ਵਿੱਚ ਐਲਾਨ ਕਰਾਂਗੇ। ਤੇ ਲੱਖਾਂ ਦਾ ਦਾਤਾ ਪੀਰ ਨਿਗਾਹੇ ਵਾਲੀ ਸਰਕਾਰ ਤੇ ਸਾਹਿਬੇ ਕਮਾਲ ਗੁਰੂ ਨਾਨਕ ਦੇਵ ਮਹਾਰਾਜ ਸਾਰੀ ਫਲਵਾੜੀ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।